ਕਿਸੇ ਦਾ ਅਸੀਂ ਵਸਾਉਣ ਵਾਸਤੇ ਤੁਹਾਨੂੰ ਇਕੱਠਾ ਕੀਤਾ ਹੈ। ਤੇ ਅੱਜ ਤੋਂ ਬਾਅਦ ਕੁੜੀਏ ਤੂੰ ਵੀ ਗੱਲ ਸੁਣ ਲੈ ਭਾਈ, ਤੇਰੀ ਮਾਂ ਮਾਂ ਵੀ ਬੈਠੀ ਹੈ, ਤੇਰਾ ਪਿਓ ਵੀ ਖੜਾ, ਤੇਰਾ ਭਾਈ ਵੀ ਖੜਾ ਹੈ, ਪਰ ਜਿੰਨਾ ਤੂੰ ਇਹਦਾ ਸਤਿਕਾਰ ਕਰ ਲੇਗੀ ਉਨਾ ਕਿ ਚੋਂ ਕੱਢ ਲੇਗੀ। ਜਿਹੜੀ ਆਪਾਂ ਮਤਲਬ ਆਪਣੀ ਹਿੰਦ ਆਉਂਦੀ ਹੈ ਨਾ, ਤੇਰੇ ਦੋ ਬੱਚੇ ਨੇ, ਬਹੁਤ ਵਧੀਆ ਰੰਗ ਲਾਇਆ ਸੱਚੇ ਪਾਤਸ਼ਾਹ ਨੇ। ਹੈਂ? ਨਹੀਂ ਨਹੀਂ ਨਹੀਂ, ਐ ਨਹੀਂ, ਫੇਰ ਵੀ ਇਹਨਾਂ ਨੂੰ ਸਮਝ ਥੋੜੀ ਜਿਹੀ ਥੋੜੀ ਜਿਹੀ ਸਮਝ ਆਮ ਬੰਦੇ ਨੂੰ ਸਮਝ ਹੁੰਦੀ ਹੈ। ਰੌਲਾ ਪਾਈ ਖੜੇ ਹੋ।
ਮੇਰੀ ਗੱਲ ਸੁਣੋ ਜੀ, ਹੱਥ ਜੋੜ ਕੇ ਬੇਨਤੀ, ਮੇਰੀ ਗੱਲ ਸੁਣੋ ਜੀ। ਮੇਰਾ ਕਿਤੇ ਵੀ ਕਾਲ ਰਿਕਾਰਡਿੰਗ ਕੱਢ ਲਿਓ ਜਾਂ ਕਿਤੇ ਮੈਂ ਕਿਤੇ ਕਿਸੇ ਨੇ ਵੀ ਦੇਖਿਆ ਹੋਵੇ ਜਾਂ ਕਿ- ਕਿਤੇ ਵੀ ਫੜਿਆ ਹੋਵੇ ਜਾਂ ਇਹਨੇ ਖੁਦ ਦੇਖਿਆ ਹੋਵੇ, ਕਿਤੇ ਵੀ ਆਪ ਮੈਨੂੰ ਸਬੂਤ ਦੇ ਦਿਓ ਜੀ।
ਇੱਕ ਮਿੰਟ ਮੇਰੀ ਗੱਲ ਸੁਣੋ। ਹੈਲੋ, ਸਾਨੂੰ ਕੋਈ ਇਹ ਨਾ ਕਹੇ ਵੀ ਫਲਾਣੇ ਬੰਦਿਆਂ ਨੇ ਯਾਰ ਉੱਥੇ ਘਰ ਤਰਾ ਦੋ।
ਹਾਂ, ਫਿਰ
ਨਹੀਂ ਬਾਬਾ ਜੀ,
ਇਹ ਨਹੀਂ, ਇਹ ਇਹ ਲਾਈ ਤੈਨੂੰ ਦੱਸਾਂਗੇ ਕਿੱਥੇ ਬੋਲਣੇ। ਬਹਿ ਜਾ, ਬਹਿ ਜਾ, ਬਹਿ ਜਾ।
ਇਹ ਨਹੀਂ ਬੋਲਣਾ।
ਬਾਬਾ ਜੀ, ਵਿੱਚ ਅਸੀਂ ਬਚਨ ਨਹੀਂ ਕਰਨ ਦਿੰਦੇ, ਜਿਵੇਂ ਪੈ ਰੌਲਾ ਜਿਹਾ ਪਾ ਲੈਂਦੇ ਇਹਨਾਂ ਨੇ।
ਮਹਾਰਾਜ ਬੈਠੋ, ਬੈਠੋ ਮੈਂਬਰ ਸਾਹਿਬ, ਆ
ਕੋਈ ਗੱਲ ਨਹੀਂ, ਦੇਖੋ ਅਸੀਂ ਕੋਈ
ਇਹ ਬਹੁਤ ਕੁਝ ਹੁੰਦਾ।
ਚੱਲ ਇਹਦਾ ਹੋ ਗਿਆ, ਹੋਰ ਤਾਂ ਨਹੀਂ ਭਾਈ ਤੇਰਾ ਕੋਈ ਹੈਗਾ ਕੋਈ ਹੋਰ ਤਾਂ ਨਹੀਂ ਕੁਛ? ਕਦੇ ਕਦੇ ਮੈਂ ਕਹਿਣਾ ਭੁੱਲ ਗਿਆ, ਹੋਰ ਕਹਿਣਾ ਕੁਛ? ਬਾਬਾ ਮਹਾਰਾਜ ਦਾ ਨਾਮ ਲੈ ਕੇ ਬਸ ਅੱਛਾ ਚੱਕਰ 'ਚ ਵੜਨ ਦੀ ਲੋੜ ਨਹੀਂ।
ਹੈਲੋ,
ਇੱਕ ਮੇਰੀ ਭੈਣ ਨੂੰ ਆਣ ਜਾਣ ਤੋਂ ਰੋਕੇ।
ਬਾਅਦ ਇਹਨੂੰ ਪੈਸੇ ਉਹਨਾਂ ਨੂੰ ਨਹੀਂ ਟੋਕਣਾ। ਹਾਂ ਬਸ, ਕਿਉਂ ਤੁਹਾਡਾ ਕਲੇਸ਼ ਫੇਰ ਰਹੂ। ਇਹ ਨਹੀਂ ਕਰਨਾ ਆ, ਤੇਰੀ ਪੰਚਾਇਤ ਦੇ ਸਾਹਮਣੇ ਕਹਿਣਾ ਮੈਂ। ਕਿਉਂ ਜੀ ਪ੍ਰਧਾਨ ਜੀ?
ਇੱਕ ਰਾਤ ਨੂੰ ਇਹ ਬੰਦੇ ਨਾਲ ਨੀ ਸਾਡੇ ਦੇ ਇਹਦੇ ਬਾਪ ਕੱਲ ਨੂੰ ਜੇ ਰਾਤ ਨੂੰ ਕੋਈ ਲੈਣ ਬੰਦੇ ਕੋਈ ਆ ਗਿਆ ਨਾ, ਭਾਈ ਆ ਗਿਆ, ਅਸੀਂ ਰਾਤ ਨੂੰ ਨਹੀਂ ਤੋੜਦੇ।
ਕਿਹੜੇ ਜੀ? ਰਾਤ ਨੂੰ ਜਮਾ ਨਹੀਂ ਤੋੜਦੇ।
ਨਹੀਂ ਨਹੀਂ, ਨਾ ਨਾ, ਗੱਲ ਰਾਤ ਨਾ, ਅਸੀਂ ਲੋਕਾਂ ਦੇ ਘਰੇ ਪਾਵਾਂਗੇ।
ਗੱਲ ਸੁਣ ਲਿਓ, ਮੇਰਾ
ਨਹੀਂ, ਰਾਤ ਨੂੰ ਕੋਈ
ਰਾਮ ਸਾਨੂੰ ਪ੍ਰੇਮ ਸਿੰਘ ਪਿੰਡ ਬਣ ਵਾਲਾ ਦਾ ਰਹਿਣ ਵਾਲਾ ਹੈ। ਕੁਝ ਦਿਨ ਪਹਿਲਾਂ ਚੇਤੂ ਰਾਮ ਦੀ ਪਤਨੀ ਊਸ਼ਾ ਰਾਣੀ ਨਾਲ ਲੜਾਈ ਝਗੜਾ ਹੋਇਆ ਸੀਗਾ ਜੀ। ਅੱਜ ਸਾਰੀ ਪੰਚਾਇਤ ਵੱਲੋਂ ਇਕੱਠ ਰੱਖਿਆ ਗਿਆ। ਦੋਨਾਂ ਧਿਰਾਂ ਦੇ ਪੰਚਾਇਤਾਂ ਨੇ ਫੈਸਲਾ ਕੀਤਾ ਹੈ ਕਿ ਇਹ ਸਾਰਾ ਪਿਛਲਾ ਲੜਾਈ ਝਗੜਾ ਖਤਮ ਕਰਕੇ ਇਕੱਠੇ ਰਹਿਣਗੇ।
ਹੂੰ
ਦੋਨਾਂ ਧਿਰਾਂ ਵੱਲੋਂ ਫੈਸਲਾ ਮਨਜ਼ੂਰ ਹੈ। ਚੇਤੂ ਸਿੰਘ ਦੀ ਜੋ ਪਹਿਲਾਂ ਪਤਨੀ ਸੀ, ਉਹ ਦੁਬਾਰਾ ਘਰ ਨਹੀਂ ਆਵੇਗੀ।
ਹੂੰ। ਇਹਦੇ ਵਿੱਚ ਸਾਡਾ ਵੀ ਵੀਰ ਬਾਬਾ ਦੇ ਬਾਬਿਆਂ ਨੇ ਆ ਕੇ ਜ਼ਿੰਮੇਵਾਰੀ ਵੀ ਲਈ ਹੈ।
ਕੀ ਨਾਮ ਲਿਖਣਾ?
ਘਮੰਡ ਸਿੰਘ ਖਾਲਸਾ, ਬਾਬਾ ਸ਼ਿੰਗਾਰਾ ਸਿੰਘ ਤੇ ਬਾਬਾ ਗੁਰਮੇਲ ਸਿੰਘ।
ਕਮਲ ਸਿੰਘ।
ਹੋਰ ਸਾਤੋਂ ਕੀ ਕਰਾਵੇਂਗੀ ਤੂੰ?
ਤੁਸੀਂ ਫੋਨ ਨੰਬਰ ਦੇ ਕੇ ਗਏ ਹੋ।
ਇਹ ਚਾਹੇ ਦੱਸ ਦੇ ਲੈਣ ਸਾਡੇ। ਮੈਂ ਜਦੋਂ ਇਹਨੂੰ ਇਹੀ ਕਹਤਾ ਵੀ ਅੱਜ ਤੋਂ ਬਾਅਦ ਤੇਰੇ ਮਾਂ-ਬਾਪਾਂ ਨੂੰ ਨਹੀਂ ਤੇ ਫੋਨ ਕਰਨਾ, ਹੋਰ ਸਾਤੋਂ ਕੀ ਕਹਾਂਗੀ ਤੂੰ?
ਚੱਲ ਗੁੜੀਆ, ਕੋਈ
ਮੈਂ ਕਿਹਾ ਜੇ ਬਦਤਮੀਜੀ ਹੋ ਕੇ ਅਸੀਂ ਬੈਠੇ ਹਾਂ, ਤਾਂ ਅਸੀਂ ਤੈਨੂੰ ਨੰਬਰ ਦੇ ਕੇ ਜਾਵਾਂਗੇ। ਨੰਬਰ ਲੈ ਲਈ, ਨੰਬਰ ਲੈ। ਤੁਹਾਡੀ ਤੁਹਾਡੀ ਸਾਹਿਬ, ਤੁਸੀਂ ਕੁੜੀ ਤੋਰ ਕੇ ਰਾਜੀ ਹੋ? ਜਮਾ ਰਾਜੀ ਹੋ? ਕਿਸੇ ਦੇ ਦਬਾਅ ਥੱਲੇ ਤਾਂ ਨਹੀਂ? ਹਾਂ ਬਈ, ਤੂੰ ਦੱਸ, ਰਾਜੀ ਹੈ? ਹਾਂ ਜੀ, ਤੁਸੀਂ ਉੱਥੇ ਦੇ ਮੋਹਤਬਰ ਬੰਦੇ ਹੋ।
ਜੇ ਇਹਨਾਂ ਦੀ ਸਹਿਮਤੀ ਹੁੰਦੀ ਹੈ ਫੇਰ ਹੈ।
ਹਾਂ, ਸਹਿਮਤੀ।
ਜੇ ਬਿਨਾਂ ਸਹਿਮਤੀ ਤੋਂ ਨਹੀਂ।
ਨਾ, ਬਿਨਾਂ ਸਹਿਮਤੀ ਹਾਂ ਦੱਸ।
ਜੇ ਪੰਚਾਇਤ ਕੱਲ ਨੂੰ ਐਵੇਂ ਕਹਿੰਦੀ ਅੱਧੀ ਰਾਤ ਨੂੰ ਆਵੇ, ਉਹਦਾ ਕੋਈ ਫਾਇਦਾ ਨਹੀਂ।
ਉਹ ਉਹ ਕੋਈ ਗੱਲ ਨਹੀਂ, ਉਹ ਅਸੀਂ ਆਪ ਹੀ ਕਰ ਲਾਂਗੇ ਸਾਰਾ ਕੁਝ। ਤੁਸੀਂ ਇਹ ਦੱਸੋ ਵੀ ਆਪਾਂ ਉਰੇ ਸਹਿਮਤ ਹਾਂ?
ਹਾਂ, ਜੇ ਇਹਨਾਂ ਦੀ ਸਹਿਮਤੀ ਤਾਂ ਹੋਊਗੀ।
ਅੱਛਾ ਵੀ ਇੱਕ ਤਾਂ ਇਹ ਦੱਸ ਬਈ, ਤੂੰ ਕੁੜੀ ਵਸਾ ਕੇ ਰਾਜੀ ਹੈ?
ਹਾਂਜੀ, ਵਸਾ ਕੇ ਰਾਜੀ।
ਹਾਂ ਬੀਬਾ, ਤੂੰ ਦੱਸ, ਬਸ ਕੇ ਰਾਜੀ ਹੈ?
ਮੇਰੇ ਨਾਲ ਤਾਂ ਜੀ।
ਅੱਜ ਦੀ ਗੱਲ ਦੱਸ, ਅਸੀਂ ਤਾਂ ਅੱਜ ਆਏ ਆ, ਸਾਨੂੰ ਨਹੀਂ ਪਤਾ ਤੁਸੀਂ ਬੜੇ ਹੋ, ਕੁੱਟੇ ਹੋ, ਕੁਝ ਵੀ ਹੋ ਗਿਆ, ਸਾਨੂੰ ਨਹੀਂ ਪਤਾ।
ਮੈਂ ਤਾਂ ਵਸ ਕੇ ਹੀ ਰਾਜੀ ਹਾਂ।
ਬਸ ਕੇ ਰਾਜੀ ਹੈ? ਆ ਦੇਖ ਸਰਪੰਚ ਸਾਹਿਬ।
ਦੇਖੋ ਬਈ, ਲਿਖੋ ਬਿਆਨ।
ਆ ਉਰੇ ਤੁਹਾਡੀ ਵੀਡੀਓ ਬਣੀ ਹੈ, ਤੁਸੀਂ ਮੁੱਕਰ ਨਹੀਂ ਸਕਦੇ, ਠੀਕ ਹੈ? ਆ ਸਾਰੀ ਪੰਚਾਇਤ ਖੜੀ ਹੈ, ਬਾਕੀ ਆ ਸਾਡਾ ਖਾਲਸਾ ਖੜਾ ਹੈ। ਹਾਂ ਮਾਤਾ ਜੀ, ਉਹ ਮਾਤਾ ਕਿ ਨਹੀਂ ਕਰ, ਮਾਤਾ ਨੂੰ ਪੁੱਛ ਵੀ ਰੱਖ ਕੇ ਰਾਜੀ ਹੈ ਤੂੰ?
ਹਾਂਜੀ ਹਾਂਜੀ, ਇਹ ਅੱਡ ਬੀਟ ਨੇ ਮੇਰੇ ਤੋਂ ਬਸਣ।
ਨਹੀਂ, ਤੂੰ ਰੱਖ ਕੇ ਤਾਂ ਰਾਜੀ ਹੈ?
ਹਾਂ, ਰੱਖ ਕੇ ਰਾਜੀ ਹਾਂ।
ਦੁੱਖ ਸੁੱਖ ਤਾਂ ਖੜੇਂਗੀ?
ਦੁੱਖ ਸੁੱਖ ਜੇ ਖੜਾਣਗੇ ਤਾਂ ਖੜੂੰਗੀ ਜੀ।
ਨਹੀਂ ਖੜੇ, ਤੈਨੂੰ ਖੜਨਾ ਪਊ ਚਾਹੇ ਮਾਂ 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 ਤਾਂ ਮਾਂ ਹੀ ਹੁੰਦੀ ਹੈ। ਮੇਰੀ ਮਾਂ, ਇੱਕ ਮਿੰਟ ਜੀ, ਮੇਰੀ ਮਾਂ ਨੇ ਨਾ ਮੇਰੇ ਮੂੰਹ 'ਚ ਛਿੱਤਰ ਦੇਤਾ ਸੀ, ਫੇਰ ਵੀ ਮੇਰੇ ਦੁੱਖ 'ਚ ਆ ਕੇ ਕਰਦੀ ਸੀ ਉਹ।
ਖੜਦੀ ਆ, ਮੈਂ ਖੜਦੀ ਆ।
ਹਾਂ, ਅੱਛਾ, ਲਿਖੋ ਸਰਪੰਚ ਸਾਹਿਬ, ਲਿਖੋ।
ਤੇਰੇ ਵੀ ਜਾਊਗੇ, ਤੇ ਵੀ ਮਾਤਾ ਜਾਣਾ ਜੀ ਦੁੱਖ ਤਕਲੀਫ ਦੋ ਨੇ ਜਾਣਾ।
ਤੋਂ ਬਾਅਦ ਤਾਂ ਇਹਨਾਂ ਨੂੰ ਫੋਨ ਨਹੀਂ ਕਰਨਾ ਤੇਰੇ ਮਾਪੇ ਨੂੰ।
ਇਹਨਾਂ ਦੀ ਕੁੜੀ ਨਹੀਂ, ਸਾਡੀ ਕੁੜੀ ਹੈ।
ਇਹ ਤੂੰ ਹੁਣ ਇਹਨਾਂ ਦੀ ਕੁੜੀ ਨਹੀਂ ਰਹੀ, ਇਹ ਸਾਡੀ ਕੁੜੀ ਹੈ। ਅਸੀਂ ਮਤਲਬ ਰਾਤ ਨੂੰ ਵੀ ਆਵਾਂਗੇ, ਅਸੀਂ ਦਿਨੇ ਵੀ ਆਵਾਂਗੇ, ਸਾਡੇ ਤੇ ਕੋਈ ਲਾ ਨਹੀਂ ਲਾ ਸਕਦਾ, ਠੀਕ ਹੈ? ਅਸੀਂ ਕਿਹੜਾ ਰੱਖਾਂਗੇ ਤੇ ਲਵੇ, ਅਸੀਂ ਗੌਰ ਕਰਾਂਗੇ ਇਹ ਗੱਲ ਦੀ। ਸਾਡਾ ਖਾਲਸਾ ਬੈਠਾ ਹੈ ਤੇ ਮੈਂ ਵੀ ਇੱਥੇ ਕੋਈ ਮੇਰਾ ਦੂਰ ਨਹੀਂ ਪਿੰਡ, ਅਸੀਂ ਪਹਿਲਾਂ ਰਹੇ ਹਾਂ ਸਾਲ ਭਰ ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ, ਮੈਨੂੰ ਸਭ ਪਿੰਡ ਜਾਣਦੇ ਨੇ। ਇਹ ਕੋਈ ਗੱਲ ਨਹੀਂ, ਇਹ ਬਹੁਤ ਕੁਝ ਹੋ ਜਾਂਦਾ। ਦੇਖੋ ਜੀ ਸਰਪੰਚ ਸਾਹਿਬ।
ਇੰਨਾ ਰੌਲਾ ਕਿਤੇ ਪਿਆ ਨਹੀਂ, ਛੱਤੀ ਕੁੜੀਆਂ ਤੋਰਦੀਆਂ।
ਤੂੰ ਤਾਂ ਛੱਤੀ ਜੀ ਗਿਆ, ਢਾਈ ਸੌ ਹੋ ਗਈ।
ਮਾਸਟਰ ਜੀ ਦਾ ਢੂਹੀ ਲੱਗੀ ਪਈ ਹੈ ਪੰਚਾਇਤ।
ਇੱਕ ਹੱਥ ਜੋੜ ਕੇ ਜੇ ਕਹੇ ਮੈਂ ਪੈਰੀ ਪੱਗ ਨਾ ਨਾ ਜੀ, ਜੇ ਕਹੇ ਮੈਂ ਤੇਰੇ, ਇੱਕ ਮਿੰਟ, ਜੇ ਕਹੇ ਮੈਂ ਤੇਰੇ ਨਾਲ ਵਗ ਚਲੂੰ, ਠੀਕ ਹੈ?
ਬਾਕੀ ਨਾਲ ਬਾਗ ਚਲਿਆ।
ਅਹ ਜਦੋਂ ਮਰਜੀ ਮੈਨੂੰ ਦੱਸ ਦੀ ਵੀ ਅੱਜ ਜਾਣਾ, ਕੱਲ ਜਾਣਾ। ਅੱਜ ਅਸੀਂ ਕੁੜੀ ਉਰੇ ਛੱਡ ਕੇ ਜਾਵਾਂਗੇ।
ਕੋਈ ਗੱਲ ਨਹੀਂ।
ਠੀਕ ਹੈ? ਬੱਚੇ ਆਏ ਨਹੀਂ ਭਾਈ ਨਾਲ?
ਉਹ ਸਕੂਲ ਚਲੇ ਗਏ।
ਅੱਛਾ, ਇੱਕ ਕੰਮ ਕਰੋ, ਤੁਸੀਂ ਉਰੇ ਬੱਚੇ ਛੱਡ ਕੇ ਜਾਣੇ, ਇਹ ਤੁਹਾਡੀ ਜ਼ਿੰਮੇਵਾਰੀ ਹੈ।
ਬੱਚੇ ਲਿਆਓ।
ਕਰੋ। ਜਦੋਂ ਵੀ ਭਾਈ ਆਉਣਾ ਇੱਕ ਨਾ, ਕਈ ਵਾਰੀ ਸਾਨੂੰ ਵੇਲਾ ਕਬੇਲਾ ਵੀ ਹੋ ਜਾਂਦਾ, ਸਾ- ਅਸੀਂ ਮਜ਼ਦੂਰ ਹਾਂ। ਦੂਜੀ ਗੱਲ, ਤੇਰੀ ਰੈਣ ਰਬਾਈ ਦੇ ਵਿੱਚ ਇਹ ਕੁੜੀ ਤੇਰੇ ਤੈਨੂੰ ਕਹਿ ਕੇ ਗਏ, ਜਿਹੜੀ ਗੱਲ ਮੈਂ ਤੈਨੂੰ ਪਹਿਲਾਂ
ਇਹ ਆਪ ਤਾਂ ਨਹੀਂ ਰਹੀ, ਮੇਰੀ ਗੱਲ ਤਾਂ ਨਹੀਂ ਰਹੀ।
ਇੱਕ ਮਿੰਟ, ਤੈਨੂੰ ਮੈਂ ਫੋਨ ਤੇ ਵੀ ਕਿਹਾ ਸੀ, ਉਹ ਗੱਲ ਦੀ ਉਹਨੇ ਮੇਰੇ ਕੋਲੇ ਵੀ ਮਾਫੀ ਮੰਗੀ ਹੈ ਵੀ ਅਸੀਂ
ਨਹੀਂ, ਮਾਫੀ ਨਹੀਂ, ਸਾਡੀ ਪੰਚਾਇਤੀ ਰੱਖੀ, ਅਸੀਂ ਕਿਉਂ ਰੱਖਾਂਗੇ ਇਹਨਾਂ ਦੀ?
ਉਹਦੇ ਰੱਖੀ।
ਨਹੀਂ ਜੀ, ਨਹੀਂ, ਗੱਲ ਕਰ।
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਖਾਲਸਾ, ਵਾਹਿਗੁਰੂ ਫਤਿਹ ਜੀ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਜਥੇਦਾਰ ਸ਼ਿੰਗਾਰ ਸਿੰਘ ਪਾਤੜਾਂ, ਇੱਧਰ ਬਾਬਾ ਜਥੇਦਾਰ ਬਾਬਾ ਘਮੰਡ ਸਿੰਘ ਜੀ, ਬਾਬਾ ਗੁਰਮੇਲ ਸਿੰਘ ਜੀ, ਹੋਰ ਸਾਡੀਆਂ ਇੱਧਰ ਹੋਰ ਨਾਲ ਹੋਰ ਆਈਆਂ ਹੈ ਫੌਜਾਂ। ਮੈਂ ਕਈਆਂ ਦੇ ਨਾਂ ਨਹੀਂ ਜਾਣਦਾ, ਪਰ ਕਈ ਵਾਰੀ ਅਗਲਾ ਗੁੱਸਾ ਕਰਦਾ, ਬਾਬਾ ਜੀ ਨੇ ਸਾਡਾ ਤਾਂ ਨਾਂ ਹੀ ਲੈਤਾ ਹੈ ਜੀ। ਇਸੇ ਕਰਕੇ ਇਹਨਾਂ ਨੇ ਇਹਨਾਂ ਸਾਰੀਆਂ ਫੌਜਾਂ ਨਾਲ ਆ ਕੇ ਇਹਨਾਂ ਦਾ ਇਹਨਾਂ ਦਾ ਕਾਰਜ ਵਸਾਇਆ ਮਹਾਰਾਜ ਸੱਚੇ ਪਾਤਸ਼ਾਹ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬਾਣਾ ਵਾਲੀ ਪਿੰਡ ਦੇ ਵਿੱਚ ਆ ਕੇ ਇਹਨਾਂ ਨੂੰ ਟਾਈਮ ਦਿੱਤਾ ਸੀ ਮੰਗਲਵਾਰ ਦਾ, ਤੇ ਉੱਥੇ ਇਹਨਾਂ ਦਾ ਥਾਣੇ 'ਚ ਵੀ ਚੱਲ ਰਿਹਾ ਸੀ ਤੇ ਉਰੇ ਪੰਚਾਇਤ 'ਚ ਵੀ ਚੱਲ ਰਿਹਾ ਸੀ। ਅੱਜ ਸੂਝ-ਬੂਝ ਨਾਲ ਦੋਏ ਪੰਚਾਇਤਾਂ ਨੇ ਤੇ ਨਾਲ ਜਿਵੇਂ ਕਹਿ ਦਈਏ ਬਾਬਾ ਸ਼ਿੰਗਾਰਾ ਸਿੰਘ ਦੀ ਮਦਦ ਦੇ ਨਾਲ ਤੇ ਨਾਲ ਦਾਸ, ਤੇ ਅੱਜ ਇਹਨਾਂ ਦਾ ਘਰ ਵਸਾਇਆ ਆਪਾਂ ਨੇ। ਤੇ ਇਹ ਜਿਉਂਦੇ ਰਹਿਣ ਵਿਚਾਰੇ, ਇਹਨਾਂ ਨੂੰ ਮਤਲਬ ਵਾਧਾ ਹੋਵੇ, ਕੱਲ ਨੂੰ ਇਹਨਾਂ ਦਾ ਕਲੇਸ਼ ਨਾ ਹੋਵੇ ਦੁਬਾਰੇ। ਤੇ ਇੱਥੇ ਦੇ ਅਸੀਂ ਮਤਲਬ ਜਿੰਨੇ ਵੀ ਪੰਜਾਬ ਵਾਸੀ ਲੋਕ ਨੇ ਮਿੱਤਰੋ, ਬੀਬੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸੱਸਾਂ ਨੂੰ ਬਣਾ ਤੰਗ ਕਰੋ, ਘਰ ਵਾਲਿਆਂ ਨੂੰ ਬਣਾ ਤੰਗ ਕਰੋ। ਤੇ ਅਸੀਂ ਘਰ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਜੇ ਕੋਈ ਨਜਾਇਜ਼ ਬੀਬੀਆਂ ਨੂੰ ਤੰਗ ਕਰੋਗੇ ਤਾਂ ਅਸੀਂ ਇਹਨਾਂ ਦੇ ਨਾਲ ਖੜਾਂਗੇ। ਸੱਸਾਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਨਾ ਭਾਈ ਆਪਣੀਆਂ ਧੀਆਂ ਬਣਾ ਕੇ ਰੱਖੋ। ਬੀਬੀਆਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਸਾਡਾ ਗਲਤ ਫਾਇਦਾ ਨਾ ਕੋਈ ਚੱਕ ਲੇ ਵੀ ਇਹ ਹੁਣ ਸਾਡੇ ਆ ਕੇ ਖੜਦੇ ਨੇ। ਪਰ ਇਸ ਗੱਲ ਤੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਪਰਿਵਾਰਾਂ ਨੂੰ ਵੀ ਭਾਈ ਜੁੜ ਕੇ ਰਹੋ, ਬਸੋ ਤੇ ਆਪਦੀ ਮੌਜ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਵੇ ਮਨ ਨੂੰ ਭਾਵੇ ਦੱਬ ਕੇ ਜਕ- ਜਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ।
ਜਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ। ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਫਿਰ ਤੁਸੀਂ ਖੁਸ਼ ਹੋ ਜੀ ਹੁਣ?
ਹਾਂਜੀ, ਅਸੀਂ ਖੁਸ਼।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ ਬਾਬਾ ਜੀ ਨੂੰ ਹੁਣ?
ਅਸੀਂ ਤੇ ਬਹੁਤ ਬਹੁਤ ਇਹਨਾਂ ਦੇ ਧੰਨਵਾਦੀ ਹਾਂ।
ਹਾਂਜੀ।
ਇਹਨਾਂ ਨੂੰ ਬਹੁਤ
ਹਾਂ ਭਾਈ ਕੁੜੀਓ, ਤੁਸੀਂ ਖੁਸ਼ ਹੋ?
ਹਾਂ ਜੀ, ਖੁਸ਼ ਹਾਂ। ਧੰਨਵਾਦ ਜੀ ਸਾਰੀ ਮਤਲਬ ਪੰਚਾਇਤ ਦਾ, ਖਾਲਸਿਆਂ ਦਾ ਵੀ ਜਿਨ੍ਹਾਂ ਨੇ ਘਰ ਵਸਾਇਆ, ਵੀ ਪੂਰੀ ਸਪੋਰਟ ਦਿੱਤੀ ਹੈ ਸਾਨੂੰ ਵੀ ਆਪਦੇ ਘਰੇ ਠੀਕ ਠਾਕ ਰਹੋ, ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਸਾਨੂੰ ਦੱਸੋ।
ਠੀਕ ਹੈ ਜੀ। ਠੀਕ ਆ। ਹਾਂ ਬਾਈ।
ਹਾਂਜੀ, ਖੁਸ਼ ਹਾਂ ਜੀ।
ਠੀਕ ਹੋ ਬਾਬਾ ਜੀ ਤੋਂ?
ਹਾਂਜੀ ਹਾਂਜੀ, ਬਹੁਤ ਠੀਕ ਹੈ ਜੀ।
ਵੀ ਮਤਲਬ ਮਾੜੇ ਮੋਟੇ ਝਗੜੇ ਤਾਂ ਸਾਡੇ ਹੁੰਦੇ ਰਹਿੰਦੇ ਨੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਦੋਏ ਤਰਫਾ ਵਧੀਆ ਫੈਸਲਾ ਕਰਿਆ ਇਹਨਾਂ ਨੇ ਜੀ।
ਠੀਕ ਹੈ ਜੀ।
ਬੀਬੀ ਨੂੰ ਪੁੱਛੋ।
ਹਾਂਜੀ ਮਾਤਾ ਜੀ।
ਹਾਂਜੀ, ਠੀਕ।
ਤੁਹਾਡਾ ਬੇਟਾ ਜੀ ਇਹ?
ਹਾਂਜੀ, ਮੇਰਾ ਬੇਟਾ ਜੀ।
ਤੇ ਖੁਸ਼ ਹੋਣ ਤੁਸੀਂ?
ਹਾਂ, ਮੈਂ ਖੁਸ਼ ਹਾਂ ਜੀ। ਮੇਰੇ ਪੋਤਾ ਪੋਤੀ ਨੂੰ ਘਰੇ ਬਸਣਗੇ, ਮੈਂ ਖੁਸ਼ ਨਹੀਂ ਹੋਊਂਗੀ?
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਫਿਰ ਬਾਬਾ ਜੀ ਨੂੰ ਹੁਣ?
ਬਾਬਾ ਜੀ ਧੰਨਵਾਦ।
ਧੰਨਵਾਦ ਜੀ। ਸੋ ਦੋਸਤੋ, ਇਹ ਤੁਸੀਂ ਦੇਖਿਆ ਕਿ ਪਿੰਡ ਬਣ ਬਣ ਵਾਲੀ, ਸਤਿ ਸ੍ਰੀ ਅਕਾਲ, ਪਿੰਡ ਬਣਵਾਲੀ ਦੀਆਂ ਤਸਵੀਰਾਂ ਅੱਜ ਤੁਸੀਂ ਦੇਖੀਆਂ ਨੇ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੀ ਮੁਹਿੰਮ ਤੁਹਾਨੂੰ ਅਸੀਂ ਦੱਸ ਕੇ ਹਟਾਂਗੇ, ਅ, ਸਾਡੇ ਸਿੰਘ ਸਾਹਿਬ ਲੈ ਕੇ ਚੱਲੇ ਹੋਏ ਨੇ, ਅ, ਜਥੇਦਾਰ ਸ਼ੇਰ ਸਿੰਘ ਜੀ ਤਰਨਾ ਦਲ ਤੇ ਬੀਬੀ ਮਨਪ੍ਰੀਤ ਕੌਰ ਖਾਲਸਾ ਜੀ ਤੇ ਜਥੇਦਾਰ ਘੁਮੰਡ ਸਿੰਘ ਜੀ, ਤੇ ਅਸੀਂ ਇਸ ਵਕਤ ਖੜਿਆਂਗੇ ਗੁਰੂ ਘਰ ਦੇ ਵਿੱਚ, ਜੋ ਕਿ ਦੋਏ ਪਿੰਡਾਂ ਦੀਆਂ ਪੰਚਾਇਤਾਂ ਤੇ ਸਹਿਮਤੀ ਨਾਲ ਬਹੁਤ ਸੋਹਣਾ ਫੈਸਲਾ ਹੋਇਆਗਾ। ਤੇ ਆਪੋ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ।